ਵਾਹਿਗੁਰੂ ਜੀ, ਕਿਆ ਪੜੀਐ ਕਿਆ ਗੁਣੀਐ। ਅੱਜ ਦੇ ਪਾਵਨ ਪਵਿੱਤਰ ਉਪਦੇਸ਼ ਸ਼੍ਰੋਮਣੀ ਭਗਤ ਭਗਤ ਕਬੀਰ ਜੀ ਮਹਾਰਾਜ, ਉਹਨਾਂ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਪਵਿੱਤਰ ਗੁਰਬਾਣੀ ਦੇ ਰਾਹੀਂ ਧੰਨ ਗੁਰੂ ਗਰੀਬ ਨਵਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ ਕਿਰਪਾ ਕੀਤੀ ਹੈ। ਸਤਿਗੁਰੂ ਜੀ ਪਵਿੱਤਰ ਉਪਦੇਸ਼ ਬਖਸ਼ ਰਹੇ ਹਨ, ਕਿਆ ਪੜੀਐ ਕਿਆ ਗੁਣੀਐ। ਪਾਤਸ਼ਾਹ ਜੀ ਕਹਿੰਦੇ ਨੇ, ਹੇ ਗਵਾਰ, ਹੇ ਮੂਰਖ, ਵੇਦ ਪੁਰਾਣ ਆਦਿਕ ਜਿੰਨੀਆਂ ਵੀ ਧਾਰਮਿਕ ਪੁਸਤਕਾਂ ਨੇ, ਉਹਨਾਂ ਨੂੰ ਕੇਵਲ ਪੜ੍ਹੇ ਜਾਂ ਫਿਰ ਨਿਰੇ ਸੁਣਨ ਦਾ ਕੋਈ ਲਾਭ ਨਹੀਂ ਹੈ। ਜੇ ਅਸੀਂ ਪੜ੍ਹ ਕੇ ਸੁਣ ਕੇ ਉਹਨਾਂ ਨੂੰ ਆਪਣੇ ਹਿਰਦੇ 'ਚ ਨਹੀਂ ਵਸਾਉਂਦੇ ਹਾਂ, ਗੁਰੂ ਜੀ ਦੇ ਉਪਦੇਸ਼ ਨੂੰ ਮੰਨਦੇ ਨਹੀਂ ਹਾਂ, ਪਾਤਸ਼ਾਹ ਕਹਿੰਦੇ ਫਿਰ ਇਕੱਲਾ ਪੜ੍ਹਨ ਦੇ ਨਾਲ ਮੁਕਤੀ ਪ੍ਰਾਪਤ ਨਹੀਂ ਹੁੰਦੀ ਹੈ। ਵੇਦ ਪੁਰਾਣ ਸਿਮਰਤ ਅਰ ਸਾਸਤ, ਇਨ ਪੜ੍ਹਿਆ ਮੁਕਤ ਨਾ ਹੋਈ। ਪਾਤਸ਼ਾਹ ਜੀ ਕਹਿੰਦੇ ਇਹਨਾਂ ਨੂੰ ਪੜ੍ਹਨ ਦੇ ਨਾਲ ਮੁਕਤੀ ਪ੍ਰਾਪਤ ਨਹੀਂ ਹੋਣੀ ਹੈ। ਏਕ ਅੱਖਰ ਜੋ ਗੁਰਮੁਖ ਜਾਪੈ ਤਾਂ ਕੀ ਨਿਰਮਲ ਸੋਈ। ਪਾਤਸ਼ਾਹ ਕਹਿੰਦੇ ਇੱਕ ਅੱਖਰ ਜਿਹੜਾ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਹੈ, ਜਿਹੜੇ ਮਨੁੱਖ ਉਹ ਜਪਦੇ ਨੇ ਭਾਈ, ਉਹਨਾਂ ਨੂੰ ਹੀ ਅਕਾਲ ਪੁਰਖ ਵਾਹਿਗੁਰੂ ਜੀ ਦੀ ਦਰਗਾਹ ਵਿੱਚ ਥਾਂ ਮਿਲਦੀ ਹੈ, ਉਹ ਮੁਕਤ ਹੁੰਦੇ ਨੇ। ਇਸੇ ਕਰਕੇ ਅੱਜ ਸ਼੍ਰੋਮਣੀ ਭਗਤ ਭਗਤ ਕਬੀਰ ਮਹਾਰਾਜ ਜੀ ਵਚਨ ਕੀਤੇ ਹਨ, ਕਿਆ ਪੜੀਐ ਕਿਆ ਗੁਣੀਐ। ਹੇ ਭਾਈ, ਨਿਰੇ ਪੜ੍ਹਨ ਸੁਣਨ ਦਾ ਕੋਈ ਲਾਭ ਨਹੀਂ ਹੈ। ਜੇ ਅਸੀਂ ਕਹੀਏ ਵੇਦਾਂ ਪੁਰਾਣਾਂ ਦਾ ਪਾਠ ਸੁਣੀਏ, ਪੜ੍ਹੀਏ ਉਹਨਾਂ ਨੂੰ, ਨਾ ਪੜ੍ਹਨ ਦੇ ਨਾਲ ਪ੍ਰਾਪਤੀ ਹੋਣੀ ਹੈ, ਨਾ ਨਿਰੇ ਸੁਣਨ ਨਾਲ ਪ੍ਰਾਪਤੀ ਹੋਣੀ ਹੈ। ਪੜ੍ਹੇ ਸੁਣੇ ਕਿਆ ਹੋਈ, ਕਿਆ ਵੇਦ ਪੁਰਾਨਾ ਸੁਣੀਐ। ਵੇਦ ਪੁਰਾਣ ਸੁਣਨ ਦਾ ਕੀ ਫਾਇਦਾ ਹੈ? ਪੜ੍ਹੇ ਸੁਣੇ ਕਿਆ ਹੋਈ। ਪਾਤਸ਼ਾਹ ਕਹਿੰਦੇ ਜਿਸ ਪੜ੍ਹਨ ਸੁਣਨ ਦੇ ਕੁਦਰਤੀ ਨਤੀਜੇ ਦੇ ਤੌਰ ਤੇ ਜੋ ਸਹਿਜ ਨ ਮਿਲਿਓ ਸੋਈ, ਉਸ ਪ੍ਰਭੂ ਦਾ ਮਿਲਾਪ ਹੀ ਨਾ ਹੋਵੇ।
ਫਿਰ ਇਹ ਪੜ੍ਹਨ ਦਾ, ਇਹ ਸੁਣਨ ਦਾ ਕੀ ਫਾਇਦਾ ਹੈ ਜੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਾਨੂੰ ਮਿਲਾਪ ਹੀ ਨਹੀਂ ਹੋਇਆ ਹੈ? ਕਿਉਂਕਿ ਗਰੀਬ ਨਵਾਜ ਪਾਤਸ਼ਾਹ ਜੀਆਂ ਦੇ ਵਚਨ ਆਪਾਂ ਸਰਵਣ ਕਰਦੇ ਹਾਂ। ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਮਨ ਸਮਝਾਵਨ ਕਾਰਨੇ ਕਛੁਅਕ ਪੜੀਐ ਗਿਆਨ। ਤੇ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਗਿਆਨ ਹੀ ਬਖਸ਼ਿਸ਼ ਕਰਦੇ ਨੇ। ਗਿਆਨ ਹੀ ਹੈ, ਨਾਮ ਦੀ ਹੀ ਗੱਲ ਕਰਦੇ ਨੇ। ਤੇ ਅਸੀਂ ਗੁਰਬਾਣੀ ਨੂੰ ਪੜ੍ਹ ਕੇ, ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰਕੇ ਗਿਆਨ ਪ੍ਰਾਪਤ ਕਰਨਾ ਹੈ। ਤੇ ਪਾਤਸ਼ਾਹ ਕਹਿੰਦੇ ਜੇ ਤੂੰ ਪੜ੍ਹੀ ਗਿਆ, ਪੜ੍ਹ ਪੜ੍ਹ ਕੇ ਪਰ ਅਮਲ ਕੋਈ ਕੀਤਾ ਨਹੀਂ ਹੈ, ਫਿਰ ਪਾਤਸ਼ਾਹ ਜੀ ਬਚਨ ਕਰ ਦਿੰਦੇ ਨੇ, ਪੜ੍ਹ ਪੜ੍ਹ ਗੱਡੀ ਲੱਦੀਐ, ਭਰ ਭਰ ਪੜ੍ਹ ਪੜ੍ਹ ਗੱਡੀ ਲੱਦੀਐ, ਭਰ ਭਰ ਗੱਡੀਐ ਖਾਤ, ਪੜੀਐ ਜੇਤੇ ਵਰਸ ਵਰਸ, ਪੜੀਐ ਜੇਤੇ ਮਾਸ, ਪੜੀਐ ਜੇਤੀ ਆਰਜਾ, ਪੜੀਐ ਜੇਤੇ ਸਾਸ। ਜਿੰਨਾ ਚਿਰ ਤੇਰੇ ਸਰੀਰ ਦੇ ਵਿੱਚ ਸਵਾਸ ਚੱਲਦੇ ਨੇ, ਜਿੰਨੀ ਵੀ ਤੇਰੀ ਉਮਰ ਹੈ, ਬੇਸ਼ੱਕ ਓਨਾ ਚਿਰ ਪੜ੍ਹਦਾ ਰਹਿ, ਗੱਡਿਆਂ ਦੇ ਗੱਡੇ ਭਰ ਭਰ ਕੇ ਧਾਰਮਿਕ ਪੁਸਤਕਾਂ ਪੜ੍ਹਦਾ ਰਹਿ, ਪਰ ਇਹਨਾਂ ਦੇ ਨਾਲ ਮੁਕਤ ਨਹੀਂ ਹੋਣਾ ਹੈ। ਨਾਨਕ ਲੇਖੈ ਇੱਕ ਗੱਲ। ਪਾਤਸ਼ਾਹ ਜੀ ਕਹਿੰਦੇ ਲੇਖੇ ਤੇ ਇੱਕ ਹੀ ਗੱਲ ਪੈਣੀ ਹੈ, ਉਹ ਕਿਹੜੀ ਹੈ? ਅਕਾਲ ਪੁਰਖ ਵਾਹਿਗੁਰੂ ਜੀ ਦਾ ਜਪਿਆ ਹੋਇਆ ਨਾਮ। ਨਾਮ ਤਾਂ ਜਪਿਆ ਜਾਏਗਾ ਜੇ ਸਾਡੇ ਕੋਲ ਗਿਆਨ ਹੋਏਗਾ, ਤੇ ਗਿਆਨ ਗੁਰੂ ਕੋਲੋਂ ਮਿਲੇਗਾ, ਗਿਆਨ ਗੁਰਬਾਣੀ ਪ੍ਰਦਾਨ ਕਰੇਗੀ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਭਾਈ ਇਹਨਾਂ ਪੜ੍ਹਿਆਂ ਤੇ ਤੈਨੂੰ ਕੋਈ ਅਕਾਲ ਪੁਰਖ ਵਾਹਿਗੁਰੂ ਜੀ ਦਾ ਜੇ ਮਿਲਾਪ ਨਾ ਹੋਇਆ, ਫਿਰ ਇਹਨਾਂ ਪੜ੍ਹਿਆਂ ਦਾ ਤੈਨੂੰ ਕੋਈ ਵੀ ਫਾਇਦਾ, ਕੋਈ ਵੀ ਲਾਭ ਨਹੀਂ ਹੈ। ਇਸ ਕਰਕੇ ਲਾਭ ਫਾਇਦਾ ਤਾਂ ਹੈ ਜੇ ਇਹਨਾਂ ਦੇ ਪੜ੍ਹਿਆਂ ਨੂੰ ਜੋ ਵੀ ਗੁਰਬਾਣੀ ਸਾਨੂੰ ਸਮਝਾ ਰਹੀ ਹੈ, ਜੋ ਵੀ ਗੁਰਬਾਣੀ ਦੇ ਵਿੱਚ ਪਾਤਸ਼ਾਹ ਉਪਦੇਸ਼ ਕਰਦੇ ਨੇ, ਉਹਨੂੰ ਪੜ੍ਹ ਪੜ੍ਹ ਕੇ, ਵਿਚਾਰ ਕੇ, ਸਤਿਗੁਰਾਂ ਦੇ ਗਿਆਨ ਨੂੰ ਹਿਰਦੇ 'ਚ ਵਸਾ ਕੇ, ਜਿਹੜੇ ਅੰਦਰ ਸਾਡੇ ਵੈਰ ਵਿਰੋਧ, ਕਾਮ ਕ੍ਰੋਧ, ਲੋਭ, ਮੋਹ, ਹੰਕਾਰ ਆਦਿ ਵਿਕਾਰ ਨੇ, ਉਹਨਾਂ ਨੂੰ ਬਾਹਰ ਕੱਢਿਆ ਜਾਏ ਤੇ ਫਿਰ ਹੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਮਿਲਾਪ ਹੁੰਦਾ ਹੈ। ਨਹੀਂ ਪਾਤਸ਼ਾਹ ਜੀ ਨੇ ਵਚਨ ਕੀਤੇ ਨੇ, ਭਾਈ ਇਹਨਾਂ ਪੜ੍ਹਿਆਂ ਦੇ ਨਾਲ ਤੈਨੂੰ ਕੋਈ ਵੀ ਲਾਭ ਨਹੀਂ ਹੋਏਗਾ ਜੇ ਤੂੰ ਅਮਲ ਨਹੀਂ ਕਰੇਗਾ। ਹਰ ਕਾ ਨਾਮ ਨਾ ਜਪਸ ਗਵਾਰਾ। ਇਸ ਕਰਕੇ ਪਾਤਸ਼ਾਹ ਕਹਿੰਦੇ, ਹੇ ਮੂਰਖ, ਤੂੰ ਪਰਮਾਤਮਾ ਦਾ ਨਾਮ ਤਾਂ ਸਿਮਰਦਾ ਨਹੀਂ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਤੇ ਤੂੰ ਜਪਦਾ ਨਹੀਂ ਹੈ, ਪਰ ਵੇਦਾਂ ਪੁਰਾਣਾਂ ਪੁਸਤਕਾਂ ਧਰਮ ਪੁਸਤਕਾਂ ਦਾ ਪਾਠ ਬੜਾ ਕਰਦਾ।
ਇਹਨਾਂ ਦੇ ਨਾਲ ਨਹੀਂ ਮੁਕਤੀ ਹੋਣੀ, ਮੁਕਤੀ ਤੇ ਨਾਮ ਜਪਣ ਨਾਲ ਹੋਣੀ ਹੈ। ਕਿਆ ਸੋਚਹਿ ਵਾਰੰਵਾਰ, ਨਾਮ ਨੂੰ ਵਿਸਾਰ ਕੇ ਪਾਤਸ਼ਾਹ ਜੀ ਕਹਿੰਦੇ ਮੁੜ ਮੁੜ ਕੇ ਹੋਰ ਸੋਚਾਂ ਸੋਚਣ ਦਾ ਤੈਨੂੰ ਕੀ ਲਾਭ ਹੋਵੇਗਾ? ਜਿਹੜੀਆਂ ਗੱਲਾਂ ਇਨਸਾਨ ਕਰਦਾ ਹੈ, ਮਨੁੱਖ ਤੂੰ ਕਰਦਾ ਹੈ, ਪਾਤਸ਼ਾਹ ਜੀ ਕਹਿੰਦੇ ਉਹਨਾਂ ਨੂੰ ਸੋਚਣ ਦਾ, ਸੋਚਾਂ ਸੋਚਣ ਦਾ ਤੈਨੂੰ ਕੋਈ ਲਾਭ ਨਹੀਂ ਹੋਵੇਗਾ ਜੇ ਤੂੰ ਮੂਰਖਾ ਨਾਮ ਨਹੀਂ ਜਪੇਗਾ, ਕਿਉਂਕਿ ਨਾਮ ਤੋਂ ਬਿਨਾਂ ਨਿਸਤਾਰਾ ਨਹੀਂ ਹੈ। ਖੋਜਤ ਖੋਜਤ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਗਰੀਬ ਨਵਾਜ ਪਾਤਸ਼ਾਹ ਕਹਿੰਦੇ ਤਤ ਕੱਢਿਆ ਹੈ ਮੈਂ ਜੀਵਨ ਦੇ ਵਿੱਚ ਬੜੀ ਖੋਜ ਕਰਕੇ ਕਿ ਭਜਨ ਤੋਂ ਬਿਨਾਂ, ਨਾਮ ਤੋਂ ਬਿਨਾਂ ਛੁਟਕਾਰਾ ਹੈ ਹੀ ਨਹੀਂ ਮਨੁੱਖ ਦਾ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਤੂੰ ਕੀ ਸੋਚਾਂ ਸੋਚਦਾ ਹੈ ਵਾਰ-ਵਾਰ, ਭਾਈ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਿਆ ਕਰ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਕਰਿਆ ਕਰ। ਰਹਾਉ। ਅੰਧਿਆਰੇ ਦੀਪਕ ਚਹੀਐ। ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਹਨੇਰੇ ਦੇ ਵਿੱਚ ਜਿਵੇਂ ਦੀਵੇ ਦੀ ਲੋੜ ਹੁੰਦੀ ਹੈ, ਇੱਕ ਵਸਤ ਅਗੋਚਰ ਲਹੀਐ। ਉਸੇ ਤਰ੍ਹਾਂ ਪਾਤਸ਼ਾਹ ਜੀ ਕਹਿੰਦੇ ਭਾਈ ਮਨੁੱਖ ਨੂੰ ਨਾਮ ਦੇ ਪ੍ਰਕਾਸ਼ ਦੀ ਲੋੜ ਹੈ। ਜਿਵੇਂ ਹਨੇਰਾ ਦੂਰ ਕਰਨ ਵਾਸਤੇ ਦੀਵੇ ਦੀ ਲੋੜ ਹੈ, ਦੀਵਾ ਹਨੇਰੇ ਨੂੰ ਦੂਰ ਕਰਦਾ ਹੈ ਤੇ ਸਾਨੂੰ ਦਿਸਦਾ ਹੈ, ਰਸਤਾ ਦਿਸਦਾ ਹੈ। ਸਤਿਗੁਰੂ ਜੀ ਕਹਿੰਦੇ ਨੇ ਉਸੇ ਤਰ੍ਹਾਂ ਤੈਨੂੰ ਗਿਆਨ ਰੂਪੀ ਦੀਵੇ ਦੀ ਲੋੜ ਹੈ ਤਾਂ ਕਿ ਤੇਰੇ ਅੰਦਰੋਂ ਉਹ ਹਰ ਨਾਮ ਪਦਾਰਥ ਮਿਲ ਪਵੇ, ਜਿਹੜੇ ਨਾਮ ਪਦਾਰਥ ਦੀ ਖਾਤਰ ਇਹ ਮਨੁੱਖਾ ਜਨਮ ਸਾਨੂੰ ਪ੍ਰਾਪਤ ਹੋਇਆ ਹੈ। ਭਾਈ ਜਿਸ ਤੱਕ ਇੰਦਰੀਆਂ ਦੀ ਪਹੁੰਚ ਨਹੀਂ ਹੋ ਸਕਦੀ, ਇਸ ਤਰ੍ਹਾਂ ਧਾਰਮਿਕ ਪੁਸਤਕਾਂ ਪੜ੍ਹਨ ਨਾਲ ਉਹ ਗਿਆਨ ਦਾ ਦੀਵਾ ਮਨ ਵਿੱਚ ਜਗਣਾ ਚਾਹੀਦਾ ਤੇਰੇ, ਜਿਸ ਨਾਲ ਅੰਦਰ ਵਸਦਾ ਰੱਬ ਤੈਨੂੰ ਲੱਭ ਪਵੇ। ਜੇ ਤੂੰ ਇਕੱਲੇ ਪੜ੍ਹਦਾ ਹੀ ਹੈ ਪਰ ਅਮਲ ਨਹੀਂ ਕਰਦਾ ਹੈ, ਗੁਰੂ ਦੇ ਗਿਆਨ ਨੂੰ ਹਿਰਦੇ 'ਚ ਨਹੀਂ ਵਸਾਉਂਦਾ, ਫਿਰ ਪਾਤਸ਼ਾਹ ਕਹਿੰਦੇ ਤੈਨੂੰ ਲਾਭ ਕੋਈ ਨਹੀਂ ਹੈ। ਜੇ ਤੂੰ ਪੁਸਤਕਾਂ ਪੜ੍ਹਦਾ ਹੈ, ਗੁਰੂ ਦੀ ਬਾਣੀ ਨੂੰ ਪੜ੍ਹਦਾ ਹੈ, ਸੁਣਦਾ ਹੈ, ਫਿਰ ਤੇਰੇ ਅੰਦਰ ਗਿਆਨ ਦਾ ਦੀਵਾ ਜਗਣਾ ਚਾਹੀਦਾ ਹੈ। ਜੇ ਗਿਆਨ ਦਾ ਪ੍ਰਕਾਸ਼ ਹੋਏਗਾ ਅੰਦਰ, ਫਿਰ ਹੀ ਜਿਹੜਾ ਅਕਾਲ ਪੁਰਖ ਵਾਹਿਗੁਰੂ ਸਾਡੇ ਅੰਦਰ ਬੈਠਾ ਹੈ, ਰੱਬ ਅੰਦਰ ਬੈਠਾ ਹੈ, ਪਾਤਸ਼ਾਹ ਕਹਿੰਦੇ ਤਾਂ ਹੀ ਉਹਨੂੰ ਤੂੰ ਲੱਭ ਸਕੇਗਾ ਭਾਈ। ਉਹ ਅਕਾਲ ਪੁਰਖ ਨੂੰ ਅੰਦਰੋਂ ਲੱਭਣ ਵਾਸਤੇ ਘਟ ਦੀਪਕ ਰਹਿਆ, ਅੰਦਰ ਹਿਰਦੇ ਦੇ ਵਿੱਚ ਗਿਆਨ ਰੂਪੀ ਦੀਵੇ ਨੂੰ ਬਾਲਣਾ ਕਰ। ਗੁਰੂ ਦੇ ਗਿਆਨ ਨੂੰ ਲੈ ਕੇ, ਬਾਣੀ ਨੂੰ ਪੜ੍ਹ ਕੇ, ਹੋਰ ਵੀ ਜਿੰਨੀਆਂ ਵੀ ਧਾਰਮਿਕ ਪੁਸਤਕਾਂ ਨੇ, ਪਾਤਸ਼ਾਹ ਕਹਿੰਦੇ ਨੇ, ਇਹ ਨਾ ਕਿਹਾ ਕਰੋ ਵੀ ਝੂਠੇ ਨੇ, ਵੇਦ ਪੁਰਾਣ ਝੂਠੇ ਨਹੀਂ ਹਨ। ਪਾਤਸ਼ਾਹ ਜੀਆਂ ਦੇ ਵਚਨ ਆਪਾਂ ਸਰਵਣ ਕਰਦੇ ਹਾਂ। ਪਾਤਸ਼ਾਹ ਕਹਿੰਦੇ ਨੇ, ਵੇਦ ਪੁਰਾਣ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ। ਜਿਹੜਾ ਉਹਨਾਂ ਦੇ ਵਿਚਾਰ ਨਹੀਂ ਕਰਦਾ ਹੈ, ਕੇਵਲ ਪੜ੍ਹਨ ਤੱਕ ਸੀਮਤ ਹੈ, ਪਾਠ ਕਰਨ ਤੱਕ ਸੀਮਤ ਹੈ, ਪਾਤਸ਼ਾਹ ਕਹਿੰਦੇ ਉਹ ਝੂਠਾ ਹੈ। ਕਿਉਂਕਿ ਵਿਚਾਰ ਕਰਨ ਵਾਸਤੇ, ਗਿਆਨ ਲੈਣ ਵਾਸਤੇ ਹੀ ਤੇ ਅਸੀਂ ਨੇ ਧਾਰਮਿਕ ਪੁਸਤਕਾਂ, ਵੇਦ ਗ੍ਰੰਥ ਪੜ੍ਹਨੇ ਸੀ, ਪਰ ਜੇ ਗਿਆਨ ਨਹੀਂ ਲਿਆ ਹੈ, ਫਿਰ ਅੰਦਰੋਂ ਹਨੇਰਾ ਦੂਰ ਨਹੀਂ ਹੋਵੇਗਾ ਅਗਿਆਨਤਾ ਦਾ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਉਹਨਾਂ ਵੇਦਾਂ ਨੂੰ, ਪੁਰਾਣਾਂ ਨੂੰ, ਧਾਰਮਿਕ ਪੁਸਤਕਾਂ ਨੂੰ, ਗੁਰਬਾਣੀ ਨੂੰ ਪੜ੍ਹਿਆ ਕਰ ਗਿਆਨ ਲੈਣ ਵਾਸਤੇ, ਤੇ ਗੁਰੂ ਦੇ ਗਿਆਨ ਨੂੰ ਆਪਣੇ ਹਿਰਦੇ 'ਚ ਵਸਾਇਆ ਕਰ, ਤਾਂ ਕਿ ਤੇਰੇ ਅੰਦਰ ਗਿਆਨ ਦਾ ਦੀਵਾ ਬਲੇ। ਅੰਦਰ ਅਕਾਲ ਪੁਰਖ ਜਿੱਥੇ ਬੈਠਾ ਹੈ, ਆ ਹਿਰਦੇ ਦੇ ਵਿੱਚ ਬੈਠਾ ਹੈ। ਇਹੋ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਜਿਹੜਾ ਸਰੀਰ ਹੈ ਭਾਈ, ਇਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਮੰਦਰ ਹੈ। ਤੇ ਇਹ ਮੰਦਰ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਆਪ ਬੈਠਾ ਹੈ, ਪਰ ਉਹਨੂੰ ਲੱਭਣਾ ਪਵੇਗਾ। ਅਗਿਆਨਤਾ ਦੇ ਹਨੇਰੇ ਕਾਰਨ ਦੂਰ ਹੈ, ਜਿੱਦੇ ਗਿਆਨ ਦਾ ਪ੍ਰਕਾਸ਼ ਹੋ ਗਿਆ, ਫਿਰ ਤੇ ਪਾਤਸ਼ਾਹ ਕਹਿੰਦੇ ਉਹ ਦੂਰ ਨਹੀਂ ਹੈ, ਹੱਥ ਤੋਂ ਵੀ ਨੇੜੇ ਹੈ। ਕਹਿ ਰਵਿਦਾਸ ਹਾਥ ਪੈ ਨੇਰੈ, ਸਹਜੇ ਹੋਏ ਸੋ ਹੋਈ। ਫਿਰ ਉਹ ਦੂਰ ਨਹੀਂ ਹੈ, ਫਿਰ ਹੱਥ ਤੋਂ ਵੀ ਨੇੜੇ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਇਹਨਾਂ ਨੂੰ ਪੜ੍ਹ ਕੇ, ਗੁਰੂ ਦਾ ਗਿਆਨ ਹਾਸਲ ਕਰਕੇ ਅੰਦਰ ਗਿਆਨ ਦਾ ਦੀਵਾ ਪ੍ਰਕਾਸ਼ ਕਰ, ਅੰਦਰ ਗਿਆਨ ਦਾ ਦੀਵਾ ਜਗਾ, ਜਿਹਦੇ ਪ੍ਰਕਾਸ਼ ਦੇ ਨਾਲ ਤੈਨੂੰ ਅੰਦਰ ਬੈਠਾ ਰੱਬ ਲੱਭ ਪਵੇ। ਇੱਕ ਵਸਤ ਅਗੋਚਰ ਪਾਈ, ਤੇ ਜਿਸ ਮਨੁੱਖ ਨੇ ਵੀ ਗਿਆਨ ਦਾ ਪ੍ਰਕਾਸ਼ ਅੰਦਰ ਕਰ ਲਿਆ ਹੈ, ਜਿਸ ਮਨੁੱਖ ਨੂੰ ਵੀ ਉਹ ਅਪਹੁੰਚ ਹਰ ਨਾਮ ਪਦਾਰਥ ਮਿਲ ਪੈਂਦਾ ਹੈ, ਘਟ ਦੀਪਕ ਰਹਿਆ ਸਮਾਈ। ਪਾਤਸ਼ਾਹ ਕਹਿੰਦੇ ਫਿਰ ਉਸ ਦੇ ਅੰਦਰ ਭਾਈ ਉਹ ਦੀਵਾ ਸਦਾ ਟਿਕਿਆ ਰਹਿੰਦਾ ਹੈ, ਸਦਾ ਵਾਸਤੇ ਅੰਦਰ ਪ੍ਰਕਾਸ਼ ਰਹਿੰਦਾ ਹੈ। ਜਿਹਨੇ ਵੀ ਇਹ ਵਸਤ ਅਗੋਚਰ ਪਾਈ, ਜਿਸ ਮਨੁੱਖ ਨੂੰ ਵੀ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਮਿਲ ਗਿਆ। ਨਾਮ ਹੀ ਐਸਾ ਹੈ ਜਿਹਦੇ ਜਪਣ ਦੇ ਨਾਲ ਸਾਡੇ ਜੀਵਨ ਦਾ ਉਧਾਰ ਹੋਣਾ ਹੈ। ਤੇ ਪਾਤਸ਼ਾਹ ਕਹਿੰਦੇ ਜਿਹਨੂੰ ਉਹ ਮਿਲ ਗਿਆ ਭਾਈ, ਫਿਰ ਸਦਾ ਹੀ ਉਹਦੇ ਅੰਦਰ ਪ੍ਰਕਾਸ਼, ਸਦਾ ਹੀ ਗਿਆਨ ਦਾ ਦੀਵਾ ਜਗਿਆ ਰਹਿੰਦਾ ਹੈ, ਟਿਕਿਆ ਰਹਿੰਦਾ ਹੈ। ਫਿਰ ਉਹਦੇ ਅੰਦਰ ਕਦੇ ਅਗਿਆਨਤਾ ਦਾ ਹਨੇਰ ਨਹੀਂ ਹੁੰਦਾ। ਕਹਿ ਕਬੀਰ ਅਬ ਜਾਣਿਆ, ਤੇ ਕਬੀਰ ਜੀ ਆਖਦੇ ਹਨ, ਕਿ ਉਸ ਅਪਹੁੰਚ ਹਰ ਨਾਮ ਪਦਾਰਥ ਨਾਲ ਮੇਰੀ ਹੁਣ ਜਾਣ ਪਛਾਣ ਹੋ ਗਈ ਹੈ। ਮੈਨੂੰ ਉਹ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਮਿਲ ਗਿਆ ਹੈ। ਜਗ ਜਾਣਿਆ ਤਉ ਮਨ ਮਾਨਿਆ। ਤੇ ਜਦੋਂ ਜਦੋਂ ਦਾ ਕਬੀਰ ਸਾਹਿਬ ਜੀ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਮੇਰੀ ਜਾਣ ਪਛਾਣ ਹੋਈ ਹੈ, ਭਾਵ ਮੈਨੂੰ ਗਿਆਨ ਹੋਇਆ ਹੈ ਨਾਮ ਦਾ, ਤੇ ਮੇਰਾ ਮਨ ਉਸੇ ਵਿੱਚ ਹੀ ਹੁਣ ਪਰਚ ਗਿਆ। ਹੁਣ ਮੇਰਾ ਮਨ ਮੰਨ ਗਿਆ। ਜਿਹੜਾ ਮਨ ਮੰਨਦਾ ਨਹੀਂ ਸੀ, ਰੱਬ ਨੂੰ ਨਹੀਂ ਸੀ ਮੰਨਦਾ ਕਿ ਪਤਾ ਨਹੀਂ ਕਿੱਥੇ ਬੈਠਾ ਹੈ, ਜਿਹੜਾ ਮਨ ਗਿਆਨ ਤੋਂ ਦੂਰ ਹੋਣ ਕਰਕੇ ਸੱਚ ਨੂੰ ਨਹੀਂ ਸੀ ਜਾਣਦਾ, ਝੂਠ ਸੰਸਾਰ ਵਿੱਚ ਪਰਚਿਆ ਹੋਇਆ ਸੀ, ਸੰਸਾਰ ਨੂੰ ਜਿਹੜਾ ਝੂਠਾ ਹੈ ਉਹਨੂੰ ਸੱਚ ਜਾਣਦਾ ਸੀ, ਹੁਣ ਇਹਨੂੰ ਸਮਝ ਆ ਗਈ ਹੈ ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਹੁਣ ਇਹਨੂੰ ਸਮਝ ਆ ਗਈ ਹੈ ਸੰਸਾਰ ਝੂਠਾ ਹੈ, ਸੱਚਾ ਕੀ ਹੈ? ਅਕਾਲ ਪੁਰਖ ਵਾਹਿਗੁਰੂ ਦਾ ਨਾਮ। ਉਹ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕੀਤਿਆਂ ਹੀ ਪਾਤਸ਼ਾਹ ਕਹਿੰਦੇ ਨੇ, ਭਾਈ ਕਬੀਰ ਸਾਹਿਬ ਕਹਿੰਦੇ ਨੇ, ਮੇਰਾ ਮਨ ਹੁਣ ਪਰਚ ਗਿਆ ਹੈ, ਉਹ ਸਿਮਰਨ ਦੇ ਵਿੱਚ ਲੱਗ ਗਿਆ, ਨਾਮ ਦੇ ਵਿੱਚ ਲੱਗ ਗਿਆ। ਜਦੋਂ ਤੋਂ ਮੈਨੂੰ ਨਾਮ ਦੀ ਪਛਾਣ ਹੋਈ ਹੈ, ਭਾਵ ਮੇਰੇ ਅੰਦਰ ਗੁਰੂ ਨੇ ਕਿਰਪਾ ਕਰਕੇ ਗਿਆਨ ਦੀ ਦਾਤ ਬਖਸ਼ ਦਿੱਤੀ ਹੈ, ਮੈਨੂੰ ਸੋਝੀ ਆ ਗਈ ਹੈ ਨਾਮ ਦੀ, ਮੇਰਾ ਮਨ ਹੁਣ ਉਸੇ ਵਿੱਚ ਪਰਚ ਗਿਆ ਹੈ। ਮਨ ਮਾਨੇ ਲੋਗ ਨਾ ਪਤੀਜੈ। ਤੇ ਕਬੀਰ ਸਾਹਿਬ ਕਹਿੰਦੇ ਜਦੋਂ ਦਾ ਮਨ ਪਰਚਿਆ ਉਦੋਂ ਦਾ ਫਿਰ ਹੁਣ ਇਹ ਜਿਹੜੇ ਜਗਤ ਦੇ ਲੋਕ ਸੀ, ਇਹ ਜਗਤ ਲੋੜਦਾ ਹੈ ਧਰਮ ਪੁਸਤਕਾਂ, ਰਿਵਾਜੀ ਪਾਠ ਕਰਾਉਣੇ ਤੇ ਤੀਰਥਾਂ ਆਦਿਕਾਂ ਤੇ ਇਸ਼ਨਾਨ ਕਰਨੇ। ਪਰਮਾਤਮਾ ਜਿਸ ਵਿੱਚ ਪਰਮਾਤਮਾ ਵਿੱਚ ਮਨ ਜੁੜਨ ਨਾਲ ਕਰਮ ਕਾਂਡੀ ਜਗਤ ਦੀ ਤਸੱਲੀ ਨਹੀਂ ਹੁੰਦੀ। ਇਹ ਸੰਸਾਰ ਮੰਨਦਾ ਨਹੀਂ ਹੈ। ਪਾਤਸ਼ਾਹ ਕਬੀਰ ਸਾਹਿਬ ਕਹਿੰਦੇ ਸੰਸਾਰ ਮੰਨਦਾ ਵੀ ਪਾਠ ਕਰਾਓ ਰੀਤੀ ਰਿਵਾਜ ਅਨੁਸਾਰ, ਹਵਨ ਜਗ ਉਹਨਾਂ ਸਮਿਆਂ 'ਚ ਜਿਹੋ ਜਿਹਾ ਵੀ ਸਮਾਂ ਚੱਲਦਾ ਸੀ, ਉਹਨਾਂ ਨੇ ਰਿਵਾਜੀ ਪਾਠ ਕਰਾਉਣੇ ਧਰਮ ਪੁਸਤਕਾਂ ਦੇ, ਕਿਸੇ ਨੇ ਰਮਾਇਣ ਦਾ ਪਾਠ ਕਰਾਉਣਾ, ਕਿਸੇ ਨੇ ਆਪਣੇ ਪੁਰਾਣਾਂ ਦਾ ਪਾਠ ਕਰਾਉਣਾ, ਕਿਸੇ ਨੇ ਵੇਦਾਂ ਦਾ ਪਾਠ ਕਰਾਉਣਾ। ਕਬੀਰ ਸਾਹਿਬ ਕਹਿੰਦੇ ਉਹ ਪਾਠ ਕਰਾਉਂਦੇ ਨੇ, ਪਰ ਪਾਠ ਕਰਾਉਣ ਦੇ ਨਾਲ ਮਨ ਮੰਨਦਾ ਨਹੀਂ ਹੈ। ਮਨ ਉਦੋਂ ਮੰਨੇਗਾ ਜਦੋਂ ਇਹਨਾਂ ਪੜ੍ਹੀਆਂ ਹੋਈਆਂ ਪੁਸਤਕਾਂ ਦੇ ਵਿੱਚੋਂ ਗਿਆਨ ਹਾਸਲ ਹੋ ਗਿਆ, ਅੰਦਰ ਗਿਆਨ ਦਾ ਪ੍ਰਕਾਸ਼ ਹੋ ਗਿਆ। ਇਸ ਕਰਕੇ ਪਾਤਸ਼ਾਹ ਬਚਨ ਕਰਦੇ ਨੇ, ਮਨ ਮਾਨੇ ਲੋਗ ਨਾ ਪਤੀਜੈ। ਪਰ ਜਗਤ ਲੋੜਦਾ ਹੈ ਧਰਮ ਪੁਸਤਕਾਂ ਦੇ ਰਿਵਾਜੀ ਪਾਠ ਕਰਾਉਣੇ, ਕਰਨੇ ਤੇ ਤੀਰਥ ਆਦਿਕਾਂ ਤੇ ਇਸ਼ਨਾਨ ਕਰਨਾ, ਪਰਮਾਤਮਾ ਵਿੱਚ ਮਨ ਜੁੜਨ ਨਾਲ ਪਾਤਸ਼ਾਹ ਕਹਿੰਦੇ ਫਿਰ ਇਹ ਕਰਮ ਕਾਂਡੀ ਜਿੰਨੇ ਵੀ ਕਰਮ ਨੇ, ਕਾਂਡ ਨੇ ਜਗਤ ਦੇ, ਇਹਨਾਂ ਦੀ ਤਸੱਲੀ ਨਹੀਂ ਹੁੰਦੀ ਹੈ। ਜਦੋਂ ਮਨ ਜੁੜ ਜਾਂਦਾ ਫਿਰ ਇਹਨਾਂ ਦੀ ਕੋਈ ਲੋੜ ਨਹੀਂ ਰਹਿ ਜਾਂਦੀ ਹੈ। ਇਸੇ ਕਰਕੇ ਕਈ ਆਪਾਂ ਨੂੰ ਇਤਿਹਾਸ ਵਿੱਚ ਪ੍ਰਮਾਣ ਵੀ ਮਿਲਦੇ ਨੇ। ਹੁਣ ਜੇ ਅਸੀਂ ਸ਼੍ਰੋਮਣੀ ਭਗਤ ਰਵਿਦਾਸ ਜੀਆਂ ਦੇ ਇਤਿਹਾਸ ਵਿੱਚ ਵਿਚਾਰ ਕਰੀਏ, ਹੁਣ ਬ੍ਰਾਹਮਣ ਸੀ ਜਿਹੜੇ ਉਹ ਗੰਗਾ ਇਸ਼ਨਾਨ ਕਰਨ ਵਾਸਤੇ ਜਾ ਰਹੇ ਨੇ ਤੇ ਰਵਿਦਾਸ ਮਹਾਰਾਜ ਉਹ ਬੈਠੇ ਰਸਤੇ ਦੇ ਵਿੱਚ ਜੁੱਤੀਆਂ ਗੰਢ ਰਹੇ ਨੇ। ਪੰਛੀ ਝਾਤ ਮਾਰੀ, ਥੋੜਾ ਸਮੇਂ ਦੀ ਵਿਚਾਰ ਹੈ, ਜੇ ਵਿਸਥਾਰ ਨਾਲ ਵਿਚਾਰ ਕੀਤੀ ਜਾਵੇ ਇਤਿਹਾਸ ਲੰਮਾ, ਇਸ ਕਰਕੇ ਟੂਕ ਮਾਤਰ। ਜੋੜੇ ਬਣਾਉਣ ਲੱਗੇ, ਜੋੜੇ ਗੰਢੇ ਭਗਤ ਰਵਿਦਾਸ ਜੀਆਂ ਨੇ ਤੇ ਇੱਕ ਦਮੜੀ ਦੇਣ ਲੱਗੇ ਉਹ ਪੰਡਤ ਲੋਕ, ਉਹਨਾਂ ਜੋੜਿਆਂ ਦੀ ਗੰਢਾਈ ਦੀ ਜਿਹੜੀ ਕੀਮਤ ਸੀ। ਰਵਿਦਾਸ ਮਹਾਰਾਜ ਕਹਿਣ ਲੱਗੇ, ਪੰਡਤ ਜੀ ਜਾ ਕਿੱਥੇ ਰਹੇ ਹੋ? ਕਹਿੰਦੇ ਗੰਗਾ ਇਸ਼ਨਾਨ ਕਰਨ ਵਾਸਤੇ। ਤੇ ਜਦੋਂ ਗੰਗਾ ਇਸ਼ਨਾਨ ਦਾ ਨਾਮ ਲਿਆ, ਭਗਤ ਰਵਿਦਾਸ ਜੀ ਕਹਿੰਦੇ ਫਿਰ ਮੇਰੀ ਜਿਹੜੀ ਦਮੜੀ ਹੈ ਇਹ ਤੁਸੀਂ ਗੰਗਾ ਜੀ ਨੂੰ ਭੇਟਾ ਕਰ ਦਿਓ, ਪਰ ਹਾਂ ਭੇਟਾ ਤਾਂ ਕਰਨੀ ਹੈ ਜੇ ਗੰਗਾ ਜੀ ਹੱਥ ਕੱਢ ਕੇ ਲਵੇ। ਜਦੋਂ ਉਹ ਪੰਡਤ ਗਏ, ਜਾ ਕੇ ਉਹਨਾਂ ਨੇ ਇਸ਼ਨਾਨ ਕੀਤਾ, ਯਾਦ ਆਇਆ ਰਵਿਦਾਸ ਜੀਆਂ ਨੇ ਦਮੜੀ ਦਿੱਤੀ ਸੀ ਤੇ ਵਚਨ ਵੀ ਯਾਦ ਆਇਆ ਵੀ ਉਹਨਾਂ ਨੇ ਕਿਹਾ ਸੀ ਗੰਗਾ ਜੀ ਹੱਥ ਕੱਢ ਕੇ ਮੇਰੀ ਦਮੜੀ ਫੜੇ ਤਾਂ ਦੇਣੀ ਹੈ। ਉਹਨਾਂ ਨੇ ਉਸੇ ਤਰ੍ਹਾਂ ਕੀਤਾ, ਗੰਗਾ ਦੇ ਕਿਨਾਰੇ ਤੇ ਖੜ ਕੇ ਆਵਾਜ਼ ਮਾਰੀ, ਕਹਿੰਦੇ ਗੰਗਾ ਮਾਤਾ, ਆ ਭਗਤ ਰਵਿਦਾਸ ਜੀਆਂ ਨੇ ਦਮੜੀ ਭੇਜੀ ਸੀ, ਪਰ ਉਹਨਾਂ ਦਾ ਇਹ ਵਚਨ ਹੈ, ਹੁਕਮ ਹੈ ਕਿ ਜੇ ਤੁਸੀਂ ਹੱਥ ਕੱਢ ਕੇ ਦਮੜੀ ਲਵੋ ਤਾਂ ਦੇਣੀ ਹੈ। ਇਸ ਕਰਕੇ ਤੁਸੀਂ ਗੰਗਾ ਮਾਤਾ ਜੀ ਰਵਿਦਾਸ ਜੀ ਦੀ ਭੇਟਾ ਪ੍ਰਵਾਨ ਕਰੋ। ਇੰਨੀ ਗੱਲ ਕਹਿਣ ਦੀ ਦੇਰ ਸੀ, ਗੰਗਾ ਕਹਿੰਦੇ ਨੇ ਉਸੇ ਸਮੇਂ ਪ੍ਰਗਟ ਹੋਈ, ਹੱਥ ਕੱਢ ਕੇ ਭਗਤ ਰਵਿਦਾਸ ਜੀ ਦੀ ਦਮੜੀ ਫੜ ਲਈ। ਇਸ ਕਰਕੇ ਉਹ ਪੰਡਤ ਲੋਕ ਹਰੇਕ ਵਾਰ, ਬੜੀ ਵਾਰ, ਪਤਾ ਨਹੀਂ ਕਿੰਨੀ ਕੁ ਵਾਰ ਜਾ ਕੇ ਗੰਗਾ ਤੇ ਜਾ ਕੇ ਇਸ਼ਨਾਨ ਉਹਨਾਂ ਨੇ ਕੀਤਾ ਹੋਣਾ ਹੈ, ਕਿੰਨੀ ਕੁ ਵਾਰ ਜਾ ਕੇ ਉੱਥੇ ਉਹਨਾਂ ਨੇ ਭੇਟਾ ਚੜਾਈਆਂ ਹੋਣੀਆਂ ਗੰਗਾ ਜੀ ਨੂੰ, ਪਰ ਕਦੇ ਦਰਸ਼ਨ ਨਹੀਂ ਸੀ ਹੋਏ। ਤੇ ਜਦੋਂ ਰਵਿਦਾਸ ਮਹਾਰਾਜ ਉਹ ਗਏ ਵੀ ਨਹੀਂ ਹਨ, ਆਪਣੀ ਕਿਰਤ ਕਰ ਰਹੇ ਨੇ, ਨਾਮ ਨਾਲ ਜੁੜੇ ਹੋਏ ਨੇ, ਉਹਨਾਂ ਦੇ ਕਹਿਣ ਤੇ ਗੰਗਾ ਜੀ ਉਸੇ ਸਮੇਂ ਬਾਹਰ ਆ ਗਏ। ਫਿਰ ਇਸੇ ਤਰ੍ਹਾਂ ਕਹਿੰਦੇ ਨੇ ਕੰਗਣ ਦਿੱਤਾ, ਉਹ ਪੰਡਤ ਬੇਈਮਾਨ ਹੋ ਗਿਆ, ਪੰਡਤ ਘਰੇ ਲੈ ਗਿਆ, ਪੰਡਤ ਦੇ ਕੋਲੋਂ ਰਾਜੇ ਕੋਲ ਚਲਾ ਗਿਆ।
ਤੇ ਰਾਜੇ ਦੀ ਰਾਣੀ ਨੇ ਜਿੱਦ ਕੀਤੀ, ਮੈਨੂੰ ਦੂਸਰਾ ਕੰਗਣ ਵੀ ਦਿਓ। ਕਹਿੰਦੇ ਜਦੋਂ ਦੂਸਰਾ ਕੰਗਣ ਲੈਣ ਵਾਸਤੇ ਪੰਡਤ ਨੂੰ ਬੁਲਾਇਆ, ਹੁਣ ਪੰਡਤ ਨੂੰ ਫਿਰ ਸੱਚ ਬੋਲਣਾ ਪਿਆ ਕਿ ਪੰਡਤ ਕਹਿੰਦਾ ਹੈ ਮੈਂ ਕਿਤੋਂ ਕੰਗਣ ਖਰੀਦਿਆ ਨਹੀਂ, ਤੇ ਗੰਗਾ ਮਾਤਾ ਨੇ ਭਗਤ ਰਵਿਦਾਸ ਜੀ ਨੂੰ ਭੇਟਾ ਦਿੱਤੀ ਸੀ ਤੇ ਹੁਣ ਮੈਂ ਕਿੱਥੋਂ ਲੈ ਕੇ ਆਵਾਂ। ਭਗਤ ਰਵਿਦਾਸ ਜੀ ਦੇ ਕੋਲ ਆਇਆ। ਭਗਤ ਰਵਿਦਾਸ ਜੀ ਨੂੰ ਬੇਨਤੀ ਕੀਤੀ ਵੀ ਬਚਾਓ ਮੇਰਾ ਪਰਿਵਾਰ, ਰਾਜਾ ਤਾਂ ਸਣੇ ਪਰਿਵਾਰ ਕੋਹਲੂ ਪੀੜ ਦੇਵੇਗਾ, ਕੋਹਲੂ ਦੇ ਵਿੱਚ ਪੀੜ ਦੇਵੇਗਾ, ਇਸ ਕਰਕੇ ਮੈਨੂੰ ਬਚਾਉਣਾ ਕਰੋ। ਕਹਿੰਦੇ ਨੇ ਉਸ ਸਮੇਂ ਫਿਰ ਗੰਗਾ ਜਿਹੜੀ ਕਠੌਤੀ ਦੇ ਵਿੱਚ ਉਹ ਜਲ ਪਾ ਕੇ ਰੱਖਦੇ ਸੀ ਭਗਤ ਰਵਿਦਾਸ ਜੀ, ਉੱਥੋਂ ਹੀ ਪ੍ਰਗਟ ਹੋਈ ਤੇ ਉੱਥੋਂ ਹੀ ਕੰਗਣ ਮਿਲਿਆ। ਇਸ ਕਰਕੇ ਹੁਣ ਜਿਹੜੇ ਵੇਦਾਂ ਪੁਰਾਣਾਂ ਦਾ ਪਾਠ ਕਰਦੇ ਸੀ ਉਹਨਾਂ ਤੋਂ ਬੜੀ ਦੂਰ ਹੈ ਮਾਤਾ, ਪਰ ਜਿਹੜੇ ਭਗਤ ਰਵਿਦਾਸ ਮਹਾਰਾਜ ਆਪਣੀ ਦਸਾਂ ਨੋਹਾਂ ਦੀ ਕਿਰਤ ਕਰ ਰਹੇ ਨੇ ਤੇ ਨਾਮ ਜਪ ਰਹੇ ਨੇ, ਉਹਨਾਂ ਦੇ ਕੋਲ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਕਰਮ ਕਾਂਡ ਫਿਰ ਖਤਮ ਹੋ ਜਾਂਦੇ ਨੇ ਭਾਈ, ਜਦੋਂ ਮਨ ਨਾਮ ਨਾਲ ਜੁੜ ਜਾਂਦਾ ਹੈ। ਜਿੰਨਾ ਚਿਰ ਨਾਮ ਨਹੀਂ ਜਪ ਹਿਰਦੇ ਵਿੱਚ ਵਸਦਾ, ਓਨਾ ਚਿਰ ਕਰਮ ਕਾਂਡ ਚੱਲਦੇ ਨੇ। ਕਰਮ ਕਾਂਡ ਮਨ ਨੂੰ ਟਿਕਾਉਣ ਵਾਸਤੇ ਨੇ। ਤੇ ਜਦੋਂ ਮਨ ਟਿਕ ਗਿਆ, ਮਨ ਮਾਨੇ, ਜਦੋਂ ਮਨ ਮੰਨ ਗਿਆ, ਫਿਰ ਪਾਤਸ਼ਾਹ ਕਹਿੰਦੇ ਨੇ ਇਹਨਾਂ ਦੀ ਲੋੜ ਨਹੀਂ ਹੈ। ਫਿਰ ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਅੰਦਰ ਹੀ ਤੀਰਥ ਹੈ ਤੇਰੇ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਪਾਤਸ਼ਾਹ ਕਹਿੰਦੇ ਫਿਰ ਅੰਦਰੇ ਤੀਰਥ ਤੇਰੇ ਪ੍ਰਗਟ ਹੋ ਜਾਣਾ, ਨਾਮ ਰੂਪੀ ਤੀਰਥ, ਜਿਹਦੇ ਨਾਲ ਮਨ ਦਾ ਇਸ਼ਨਾਨ ਹੋਣਾ ਹੈ। ਤੇਰੇ ਤਨ ਦਾ ਇਸ਼ਨਾਨ ਪਾਣੀ ਨਾਲ ਹੋ ਜਾਂਦਾ ਹੈ ਤੀਰਥਾਂ ਤੇ ਜਾਣ ਨਾਲ, ਪਰ ਮਨ ਤੇ ਸੁੱਕਾ ਹੀ ਹੈ, ਕਿਉਂਕਿ ਤਨ ਧੋਤੇ ਮਨ ਹੱਛਾ ਨਾ ਹੋਵੇ। ਮਨ ਹੱਛਾ ਨਿਰਮਲ ਉਦੋਂ ਹੋਣਾ ਜਦੋਂ ਇਹਨੂੰ ਨਾਮ ਰੂਪੀ ਅੰਮ੍ਰਿਤ ਜਲ ਦੀ ਬੂੰਦ ਮਿਲਣੀ ਹੈ। ਇਸ ਕਰਕੇ ਕਬੀਰ ਸਾਹਿਬ ਕਹਿੰਦੇ ਨੇ ਭਾਈ ਮਨ ਮਾਨੇ ਲੋਭ ਨਾ ਪਤੀਜੈ। ਇਹ ਜਗਤ ਜਿਹੜਾ ਹੈ ਪਾਠ ਕਰਾਉਣੇ, ਇਹ ਕਰਮ ਕਾਂਡ ਕਰਨ ਦੇ ਵਿੱਚ ਲੱਗਿਆ ਹੋਇਆ ਹੈ, ਪਰ ਜਦੋਂ ਮਨ ਪਰਮਾਤਮਾ ਨਾਲ ਜੁੜਨ ਨਾਲ, ਜਦੋਂ ਮਨ ਪਰਮਾਤਮਾ ਨਾਲ ਜੁੜ ਜਾਂਦਾ ਹੈ, ਫਿਰ ਇਹ ਕਰਮ ਕਾਂਡ ਜਗਤ ਦੇ ਜਿਹੜੇ ਨੇ ਇਹਨਾਂ ਦੀ ਬੰਦ ਖਲਾਸੀ ਹੋ ਜਾਂਦੀ ਹੈ। ਇਹਨਾਂ ਵੱਲੋਂ ਮਨ ਟੁੱਟ ਜਾਂਦਾ ਹੈ, ਕੇਵਲ ਅਕਾਲ ਪੁਰਖ ਵਾਹਿਗੁਰੂ ਨਾਲ ਜੁੜ ਜਾਂਦਾ ਹੈ। ਨਾ ਪਤੀਜੇ ਤਉ ਕਿਆ ਕੀਜੈ। ਤੇ ਦੂਜੇ ਪਾਸੇ ਕਬੀਰ ਸਾਹਿਬ ਕਹਿੰਦੇ ਨਾਮ ਸਿਮਰਨ ਵਾਲੇ ਨੂੰ ਵੀ ਇਹ ਮੁਹਤਾਜੀ ਨਹੀਂ ਹੁੰਦੀ ਕਿ ਜ਼ਰੂਰ ਹੀ ਲੋਕਾਂ ਦੀ ਤਸੱਲੀ ਵੀ ਕਰਾਏ, ਕਿਉਂਕਿ ਉਹ ਤੇ ਆਪਣੇ ਰੰਗ ਦੇ ਵਿੱਚ ਬੈਠਾ ਹੈ। ਹੋਕਾ ਦੇਣਾ ਹੈ ਚੌਂਕੀਦਾਰ ਵਾਲਾ, ਭਾਈ ਨਾਮ ਜਪੋ, ਨਾਮ ਜਪੋ, ਗੁਰੂ ਵਾਲੇ ਬਣੋ, ਕੋਈ ਮੰਨੇ ਨਾ ਮੰਨੇ, ਅਸੀਂ ਆਪਣੀ ਡਿਊਟੀ ਨਿਭਾਉਣੀ ਹੈ। ਕਬੀਰ ਸਾਹਿਬ ਕਹਿੰਦੇ ਉਹ ਮੁਹਤਾਜੀ ਨਹੀਂ ਹੁੰਦੀ ਉਹਨੂੰ ਕੋਈ ਕਿ ਜ਼ਰੂਰ ਹੀ ਤਸੱਲੀ ਹੀ ਕਰਾਉਣੀ ਹੈ ਲੋਕਾਂ ਦੀ, ਕਿਉਂਕਿ ਇਹਨਾਂ ਨੇ ਮੰਨਣਾ ਹੈ।
ਤਾਂ ਹੀ ਆਮ ਤੌਰ ਤੇ ਇਹਨਾਂ ਦਾ ਅਜੋੜ ਹੀ ਬਣਿਆ ਰਹਿੰਦਾ ਹੈ। ਕਬੀਰ ਸਾਹਿਬ ਕਹਿੰਦੇ ਨੇ ਫਿਰ ਇਹਨਾਂ ਦਾ ਭਗਤਾਂ ਨਾਲੋਂ ਸੰਸਾਰ ਦਾ ਅਜੋੜ ਬਣਿਆ ਰਹਿੰਦਾ ਹੈ, ਜੋੜ ਕਦੇ ਨਹੀਂ ਆਉਂਦਾ ਹੈ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਪਾਤਸ਼ਾਹ ਕਹਿੰਦੇ ਇਹਨਾਂ ਦਾ ਜੋੜ ਨਹੀਂ ਬਣਦਾ ਹੈ, ਇਹ ਸੰਸਾਰ ਨਾਲੋਂ ਵੱਖਰੇ ਰਹਿੰਦੇ ਨੇ। ਇਸ ਕਰਕੇ ਅੱਜ ਦੇ ਪਾਵਨ ਮੁਖ ਵਾਕ ਸਾਹਿਬ ਜੀ ਦੇ ਰਾਹੀਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਨੇ ਸ਼੍ਰੋਮਣੀ ਭਗਤ ਭਗਤ ਰਵਿਦਾਸ ਮਹਾਰਾਜ ਜੀਆਂ ਦੇ ਪਾਵਨ ਮੁਖਾਰਵਿੰਦ ਤੋਂ ਉਚਾਰਨ ਕੀਤੇ ਹੋਏ ਪਵਿੱਤਰ ਸ਼ਬਦ ਦੇ ਰਾਹੀਂ ਸਮਝਾਉਣ ਦਾ ਯਤਨ ਕੀਤਾ ਹੈ ਕਿ ਭਾਈ, ਕੇਵਲ ਨਾਮ ਜਪੋ ਰੇ ਪ੍ਰਾਨੀ, ਤਬ ਹੀ ਨਿਸ਼ਚੈ ਤਰਨਾ। ਜਿੰਨੇ ਵੀ ਕਰਮ ਧਰਮ ਪਖੰਡ ਅਸੀਂ ਕਰ ਰਹੇ ਹਾਂ, ਕਰਮ ਧਰਮ ਪਖੰਡ ਜੋ ਦੀਸੈ ਤਿਨ ਜਮ ਜਗਾਤੀ ਲੁੱਟੈ। ਉਹਨਾਂ ਨੂੰ ਜਮਾਂ ਨੇ ਲੁੱਟ ਲੈਣਾ ਹੈ। ਇਸ ਕਰਕੇ ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਭਾਈ, ਗੁਰੂ ਵਾਲੇ ਬਣ ਕੇ ਕੇਵਲ ਨਾਮ ਜਪੋ, ਸਿਮਰਨ ਕਰੋ, ਬੰਦਗੀ ਕਰੋ। ਨਾਮ ਜਪਣ ਦੇ ਨਾਲ ਹੀ ਇਸ ਮਨੁੱਖਾ ਜੀਵਨ ਦਾ ਉਧਾਰ ਹੋਣਾ ਹੈ, ਇਸ ਮਨੁੱਖਾ ਜੀਵਨ ਨੇ ਸਫਲਾ ਹੋਣਾ ਹੈ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂ ਵਾਲੇ ਬਣ ਕੇ ਗੁਰੂ ਸਾਹਿਬ ਜੀ ਤੋਂ ਨਾਮ ਦੀਆਂ ਦਾਤਾਂ ਪ੍ਰਾਪਤ ਕਰੀਏ ਤੇ ਨਾਮ ਜਪ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਹੋਰ ਕੋਈ ਸਾਧਨ ਹੀ ਨਹੀਂ ਹੈ। ਨਾ ਪੁੰਨ ਕਰਕੇ, ਨਾ ਦਾਨ ਕਰਕੇ, ਨਾ ਤੀਰਥਾਂ ਤੇ ਇਸ਼ਨਾਨ ਕਰਕੇ ਇਹਨੂੰ ਸਫਲਾ ਨਹੀਂ ਕੀਤਾ ਜਾਣਾ। ਸਫਲਾ ਉਦੋਂ ਹੀ ਹੋਣਾ ਹੈ ਜਦੋਂ ਅਸੀਂ ਆਪ ਗੁਰੂ ਵਾਲੇ ਬਣਾਂਗੇ। ਗੁਰੂ ਵਾਲੇ ਬਣ ਕੇ ਨਿਤ ਨੇਮੀ ਬਣਾਂਗੇ, ਬਾਣੀ ਪੜ੍ਹਾਂਗੇ, ਬਾਣੀ ਨੂੰ ਪੜ੍ਹ ਕੇ ਵਿਚਾਰ ਕੇ ਸਤਿਗੁਰਾਂ ਦੇ ਪਵਿੱਤਰ ਉਪਦੇਸ਼, ਪਵਿੱਤਰ ਗਿਆਨ ਨੂੰ ਹਿਰਦੇ 'ਚ ਵਸਾਵਾਂਗੇ, ਫਿਰ ਹੀ ਇਸ ਜੀਵਨ ਦਾ ਉਧਾਰ ਹੋਵੇਗਾ। ਇਸ ਕਰਕੇ ਭਾਈ ਗੁਰੂ ਵਾਲੇ ਬਣੋ, ਗੁਰੂ ਵਾਲੇ ਬਣ ਕੇ ਨਾਮ ਜਪ ਕੇ ਮਨੁੱਖਾ ਜਨਮ ਸਫਲਾ ਕਰੀਏ। ਆਓ, ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਤੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।